सायरन भी आवाज सुनते ही सावधान हो जाओ। इस संकेत है कि दर्रा तो पानी छोड़ जा चुका है। हम दरिया भी मेरे जाना खतरनाक हो सकता है। कृपा करके सावधान रहो, दरिया तो दूर रहो और सुरक्षित ठाणे से चले जाओ। As soon as you hear the siren, stay alert. It indicates that water has already been released from the dam. Going near the river can be dangerous. ਇਸ ਤੇ ਅਮਰ ਤੁਸ ਬੇਸਮ ਦਾ ਰੁਬਰ ਐਂਡ ਮੂਵ ਟੂ ਅ ਸੇਫ ਲੋਕੇਸ਼ਨ ਇਹ ਜੋ ਸਾਇਰਨ ਦੇ ਵਿੱਚ ਆਵਾਜ਼ ਸੁਣਾਈ ਦਿੱਤੀ ਹੈ ਇਹ ਮੇਰੇ ਪਿੰਡ ਬਰਮਲਾ ਤਹਿਸੀਲ ਨੰਗਲ ਜ਼ਿਲ੍ਹਾ ਰੋਪੜ ਦੇ ਵਿੱਚ ਬੀਵੀਐਮਬੀ ਵੱਲੋਂ ਸਾਇਰਨ ਲਗਾਇਆ ਹੋਇਆ ਹੈ ਜੋ ਕਿ ਜਿੱਥੋਂ ਕਿ ਸਤਲੁਜ ਦਰਿਆ ਸ਼ੁਰੂ ਹੁੰਦਾ ਹੈ ਇਹ ਸਾਇਰਨ ਦੇ ਦੱਸਣ ਦੇ ਮੁਤਾਬਕ ਇਦਾ ਕੀ ਮਤਲਬ ਹੈ ਕਿ ਦਰਿਆ ਤੋਂ ਦੂਰ ਰਹੋ ਪਾਣੀ ਆਲਰੇਡੀ ਬੀਬੀਐਮਬੀ ਮੈਨੇਜਮੈਂਟ ਨੇ ਪਾਖੜਾ ਤੋਂ ਰਾਤ ਦੇ 7 ਫੁੱਟ ਗੇਟ ਫਲੱਡ ਗੇਟ ਖੁੱਲੇ ਹੋਏ ਨੇ ਇਸ ਆਇਰਨ ਇਸੇ ਕਰਕੇ ਬਾਜ਼ਾਰੇ ਨੇ ਇਹ ਕਿ ਦਰਿਆ ਤੋਂ ਦੂਰ ਰਹੋ ਧੰਨਵਾਦ ਜੀ